Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਸ਼ਹਿਰ ਅੰਦਰ ਚੋਰਾਂ ਅਤੇ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਹਨ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਚੋਰਾਂ ਵੱਲੋਂ ਦਿਨ ਦਿਹਾੜੇ ਮੁਹੱਲਾ ਓਂਕਾਰ ਨਗਰ ਵਿਖੇ ਜੱਟਾਂ ਵਾਲੀ ਬੰਬੀ ਨੇੜੇ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਸਾਬਕਾ ASI Jasbir Singh ਦੇ ਘਰ ਅੰਦਰ ਵੜ ਕੇ ਪਿਸਤੌਲ ਦੀ ਨੋਕ ਤੇ ਉਹਨਾਂ ਕੋਲੋਂ ਗਹਿਣਿਆਂ ਦੀ ਲੁੱਟ ਕੀਤੀ ਹੈ। ਇਸ ਸੰਬੰਧੀ ਸਾਬਕਾ ASI Jasbir Singh ਅਤੇ ਉਹਨਾਂ ਦੀ ਪਤਨੀ ਦਲਬੀਰ ਕੌਰ ਨੇ ਜਾਣਕਾਰੀ ਦਿੰਦਿਆਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹੀ ਲੁਟੇਰਿਆਂ ਦੀ CCTV ਵੀਡੀਓ ਸਾਹਮਣੇ ਆਈ ਹੈ, ਜਿਹੜੀ ਤੁਹਾਨੂੰ ਤੁਹਾਡੀ ਸਕਰੀਨ ਤੇ ਵਿਖਾਉਣ ਜਾ ਰਹੇ ਹਾਂ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ MS ਰਾਜਾ ਦੀ ਇਹ ਖਾਸ ਰਿਪੋਰਟ।
ਚਲੋ ਦੂਜਾ ਚਲਾ ਦੇ ਦੂਜਾ।
ਹੈ ਹੀ ਪੂਰੇ ਜਾਨੂ ਜਾਨੂ ਆ ਪੂਰੇ।
ਇਹਦੀ ਨੰਬਰ ਪਲੇਟ ਘੱਟ ਹੀ ਹੁੰਦੀ।
ਹੈਗੀ ਨੰਬਰ ਪਲੇਟ ਭਾ।
ਨੰਬਰ ਪਲੇਟ ਹੈਗੀ ਆ।
ਆਹ ਲੱਗੀ ਦੇਖ।
ਹੈਗੀ ਆ।
ਪੁਲਿਸ ਮਹਿਕਮੇ ਚੋਂ ASI retire ਹੋਇਆ। ਅੱਜ ਕਰੀਬ 2 ਵਜੇ ਸਾਡੇ ਘਰ ਰੀਟਾ ਨਾਂ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ। ਉਹ ਜਦੋਂ ਆ ਕੇ ਬੈਠੀ ਦੀ ਸੀ ਤੇ ਓਨੇ ਚਿਰ ਜੋ ਦੋ ਮੁੰਡੇ ਜਿਹਨਾਂ ਮੂੰਹ ਬੰਨੇ ਦੇ ਸੀ, ਉਹ ਸਾਡੇ ਘਰ ਆ ਗਏ। ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਹਿਣੇ ਲੁਹਾਉਣ ਲੱਗ ਪਏ। ਮਤਲਬ ਘਰ ਦੀ ਮੇਰੀ ਦੇ ਚੂੜੀਆਂ ਲੁਹਾ ਲਈਆਂ, ਕੰਨਾਂ ਦੀਆਂ ਵਾਲੀਆਂ ਲੁਹਾ ਲਈਆਂ। ਜਿਹੜੀ ਰੀਟਾ ਸੀ, ਉਹਦੀ ਇਹਨਾਂ ਟਾਪਸ, ਇੱਕ ਆਰਟੀਫਿਸ਼ਲ ਚੂੜੀ ਪਾਈ, ਉਹ ਲੁਹਾ ਲਈਆਂ।
ਮੈਂ ਉਹਨਾਂ ਦੇ ਫਿਰ ਉਹਨਾਂ ਦਾ ਹੱਥੋਂ ਪਾਈ ਹੋ ਗਿਆ। ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪਿਸਟਲ ਜਿਹੜਾ ਸੀ, ਉਹ ਮੁੰਡੇ ਇੱਕ ਕੋਲ ਪਿਸਟਲ ਸੀ, ਇੱਕ ਕੋਲੋਂ ਖੁਖਰੀ ਸੀ। ਪਿਸਟਲ ਜਿਹੜਾ ਸੀ ਮੈਂ ਉਹ ਖੋਹ ਲਿਆ। ਉਹਨਾਂ ਮੈਨੂੰ ਧੱਕਾ ਮਾਰਿਆ ਤੇ ਦੂਸਰੇ ਨੇ ਮੇਰੇ ਖੁਖਰੀ ਮਾਰਨ ਲੱਗਾ। ਉਹ ਫਿਰ ਮੈਨੂੰ ਜਿਹੜਾ ਪਿਸਟਲ ਸੀ ਉਹਨੂੰ ਵਾਪਸ ਦੇਣਾ ਪੈ ਗਿਆ। ਮੇਰੇ ਫਿਰ ਉਹਨਾਂ ਕੜਾ ਪਾਇਆ ਦਾ ਸੋਨੇ ਦਾ, ਉਹ ਲੁਹਾ ਲਿਆ। ਮੇਰੇ ਖੱਬੇ ਹੱਥ 'ਚ ਪਈ ਸੀ, ਸੋਨੇ ਦੀ ਰਿੰਗ ਪਈ ਸੀ, ਛਾਪ ਪਈ ਸੀ, ਉਹ 'ਤੇ ਮੇਰਾ ਨਾਂ JS ਉਕਰਿਆ ਸੀ, ਉਹ ਵੀ ਲੁਹਾ ਲਿਆ। ਫਿਰ ਜਾਣ ਲੱਗੇ ਮੈਂ ਫਿਰ ਉਹਨਾਂ ਹੱਥੀਂ ਪੈਣ ਨੂੰ ਫਿਰਦਾ ਸੀ, ਪਰ ਉਹਨਾਂ ਮੇਰੇ ਬਾਹਾਂ ਬੰਨ੍ਹਤੀਆਂ, ਮੂੰਹ ਬੰਨ੍ਹਤਾ ਤੇ ਨਾਲ ਫਿਰ ਮੈਨੂੰ ਕਿਹਾ ਵੀ ਜੋ ਪੈਸੇ ਹੋਏ ਆ ਉਹ ਦੇ ਦਿਓ। ਮੈਂ ਵੀ ਸਾਡੇ ਕੋਲ ਪੈਸੇ ਨਹੀਂ, ਤੁਸੀਂ ਜੋ ਕਰਨਾ ਕਰ ਹੀ ਲਓ ਅੱਜ। ਮੈਂ ਕਿਹਾ ਤੁਸੀਂ ਮਾਰਨਾ ਮਾਰ ਦਿਓ ਸਾਨੂੰ। ਉਹ ਜੋ ਇੰਨੀ ਗੱਲ ਕਹੀ ਤੇ ਫਿਰ ਉਹ ਘਰ ਦੀ ਮੇਰੀ ਦਾ ਵੀ ਮੂੰਹ ਬੰਨ੍ਹ ਕੇ, ਮੇਰੀਆਂ ਬਾਹਾਂ ਤੇ ਮੂੰਹ ਬੰਨ੍ਹ ਕੇ ਤੇ ਉਹ ਮਤਲਬ ਦਬਕੇ ਮਾਰ ਕੇ ਤੇ ਚੱਲ ਗਏ। ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ। ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ, ਜਦੋਂ ਕਿ ਪੁਲਿਸ ਦਾ ਫਰਜ਼ ਸੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰ ਦਿੰਦੇ, ਨਾਕੇ ਲਾ ਦਿੰਦੇ। ਉਹਨਾਂ ਬਜਾਏ ਨਾਕੇ ਲਗਾਉਣ ਦੇ 15 ਮਿੰਟ, ਤੇਰਾ ਜ਼ਿਲ੍ਹਾ ਕਿਹੜਾ ਪੈਂਦਾ, ਕਿਹੜਾ ਥਾਣਾ ਪੈਂਦਾ, ਜਦੋਂ ਕਿ ਕੰਟਰੋਲ ਵਾਲੇ ਨੂੰ ਪਤਾ ਜਿਹੜਾ ਸ਼ਹਿਰ 'ਚ ਰਹਿਣ ਦੇ ਉਹਨੂੰ ਸਿਟੀ ਥਾਣਾ ਪੈਂਦਾ ਤੇ ਜ਼ਿਲ੍ਹਾ ਗੁਰਦਾਸਪੁਰ ਪੈਂਦਾ। PCR ਵਾਲਾ ਇੱਕ ASI ਆਇਆ, ਫਿਰ PCR ਵਾਲਾ ਦੂਜਾ ਆਇਆ, ਉਹ ਵੀ ਪੁੱਛ ਪੁੱਛ ਕਰਕੇ ਕਰਕੇ ਜਿਹੜੇ ਥਾਣੇ ਮੁਨਸ਼ੀ ਛੋਟਾ ਆਇਆ ਸੀ, ਉਹਨੇ ਦਰਖਾਸਤ ਲਿਖੀ ਹੈ। ਦਰਖਾਸਤ ਲਿਖ ਕੇ ਤੇ ਮੇਰੇ ਦਸਤਖਤ ਕਰਾ ਕੇ ਲੈ ਗਏ।
ਤੇ ਆਏ ਆ, ਦੁਪਹਿਰੀਂ ਆਏ ਨੇ ਤੇ ਅਸੀਂ ਕੁੰਡੀ ਖੋਲ੍ਹੀ ਤੇ ਨਹੀਂ, ਕੋਈ ਪ੍ਰਾਹੁਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲ੍ਹੀ। ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ। ਆ ਗਏ ਨੇ ਤੇ ਆਂਦੇ ਪਹਿਲੇ ਮੇਰਾ ਮੂੰਹ ਬੰਨ੍ਹਣ ਲੱਗ ਪਿਆ, ਫਿਰ ਮੇਰੀਆਂ ਬਾਹਾਂ ਬੰਨ੍ਹਣ ਲੱਗ ਪਏ। ਫਿਰ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ, ਮੈਂ ਕਿਹਾ, "ਤੂੰ ਰੀਟਾ 100 ਨੰਬਰ ਤੇ ਫੋਨ ਕਰ ਹਾਂ।" ਫਿਰ ਉਹਨੇ, ਮੈਂ ਇੰਨੀ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਇਲ ਖੋਹ ਲਿਆ, ਮੇਰਾ ਵੀ ਮੋਬਾਇਲ ਖੋਹ ਲਿਆ। ਉਹ ਕੁੜੀ ਦੇ ਵੀ ਕਾਂਟੇ ਖੋਹ ਲਏ ਤੇ ਚੂੜੀਆਂ ਵੀ ਲਾਹ ਲਈਆਂ ਉਹਦੀਆਂ। ਫਿਰ ਇਹਨਾਂ ਨੇ ਨਾ ਪਿਸਤੌਲ ਖੋਹ ਲਿਆ ਉਹਨਾਂ ਕੋਲੋਂ ਤੇ ਪਿਸਤੌਲ ਖੋਹ ਲਿਆ, ਫਿਰ ਇਹਨਾਂ ਵਾਲੇ ਪਾਸੇ ਹੋ ਗਏ ਤੇ ਇਹਨਾਂ ਦੇ ਹੱਥੀਂ ਵੀ ਪੈਣ ਲੱਗ ਪਏ ਉਹ। ਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਚੂੜੀਆਂ ਵੀ ਲੁਹਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੁਹਾ ਲਏ ਉਹਨਾਂ ਨੇ ਮੇਰੇ ਕੋਲੋਂ ਤੇ ਮੋਬਾਇਲ ਵੀ ਮੇਰੇ ਕੋਲ ਲੈ ਗਏ। ਹਾਂ, ਕਹਿੰਦੇ ਅੱਜ ਅਸੀਂ ਫੇਰ, ਮੈਂ ਕਿਹਾ ਤੁਸੀਂ, ਮੈਨੂੰ ਤੇ ਲੱਗਾ ਸੀ ਵੀ ਜਿੱਦਾਂ ਵੀ ਤੁਸੀਂ ਅੱਤਵਾਦੀ ਨਹੀਂ ਹੈਗੇ। ਕਹਿੰਦੇ ਅਸੀਂ ਉਹੀ ਅੱਤਵਾਦੀ ਹਾਂ ਜਿਹੜੇ ਪਹਿਲੇ ਆਏ ਸੀ, ਉਹੀ ਹਾਂ ਅਸੀਂ। ਤੇ ਜੇ ਮਗਰੋਂ ਮੂੰਹ ਖੋਲ੍ਹਿਆ, ਕਿਸੇ ਲਾ ਖੋਲ੍ਹਿਆ ਤਾਂ ਅਸੀਂ ਫੇਰ ਆ ਜਾਣਾ। ਦੋ ਬੰਦੇ ਸੀ, ਹਾਂ, ਘਰ ਤੇ ਮੋਟਰਸਾਈਕਲ ਤੇ ਆਏ ਨੇ ਉਹ, ਤੇ ਮੂੰਹ ਬੰਨ੍ਹੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ। ਹਾਂ, ਉਹ 'ਚ ਤੇ ਆ ਗਏ, ਕੈਮਰੇ 'ਚ ਆ ਗਏ ਨੇ।